ਨੈਸ਼ਨਲ ਹਾਈਵੇ ਤੇ ਐਕਟਿਵਾ ਤੇ ਅਣਪਛਾਤੀ ਤੇਜ਼ ਰਫ਼ਤਾਰ ਐਂਬੂਲੈਂਸ ਦੀ ਟੱਕਰ ਹੋ ਗਈ ਹੈ ਤਾਂ ਐਕਟਿਵਾ ਸਵਾਰ ਤਿੰਨ ਮਹਿਲਾਵਾਂ ਜ਼ਖਮੀ ਹੋ ਗਈਆਂ ਨੇ। ਰੋਪੜ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਐਕਟਿਵਾ ਤੇ ਅਣਪਛਾਤੀ ਤੇਜ਼ ਰਫ਼ਤਾਰ ਐਂਬੂਲੈਂਸ ਦੇ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਵਿੱਚ ਐਕਟਿਵਾ ਸਵਾਰ ਤਿੰਨ ਮਹਿਲਾਵਾਂ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਗੰਭੀਰ ਹੋਣ ਕਰਕੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ। ਤੇ ਜਾਣਕਾਰੀ ਮੁਤਾਬਕ ਇੱਥੇ ਇਹ ਮਹਿਲਾਵਾਂ ਜਿਹੜੀਆਂ ਨੇ, ਉਹ ਐਕਟਿਵਾ ਤੇ ਸਵਾਰ ਹੋ ਕੇ ਆ ਰਹੀਆਂ ਸਨ ਕਿ ਇੱਕ ਤੇਜ਼ ਰਫ਼ਤਾਰ ਐਂਬੂਲੈਂਸ ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ, ਜਿਸ ਦੇ ਵਿੱਚ ਐਕਟਿਵਾ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਤੇ ਮਹਿਲਾਵਾਂ ਕਾਫੀ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਲਿਆਂਦਾ ਗਿਆ।
ਮੇਰਾ ਨਾਮ ਦਵਿੰਦਰ ਕੌਰ ਹੈ। ਰੋਡ ਕ੍ਰੋਸ ਕਰ ਰਹੇ ਸੀਗੇ, ਮੇਰੀ ਛੋਟੀ ਭੈਣ ਚਲਾ ਰਹੀ ਸੀ।
ਕਿਵੇਂ ਐਕਸੀਡੈਂਟ ਹੋਇਆ? ਕਿੱਥੇ ਕਰ ਰਹੇ ਅੱਛਾ ਜੀ।
132 KV ਵਾਲਾ ਟਰਨ ਹੈ ਨਾ, ਉੱਥੋਂ ਕ੍ਰੋਸ ਕਰ ਰਹੇ ਸੀ ਤੇ ਐਂਬੂਲੈਂਸ ਆ ਰਹੀ ਸੀ ਬਹੁਤ ਫਾਸਟ, ਉਹਦੇ ਨਾਲ ਟੱਕਰ ਹੋ ਗਈ। ਉਹ ਤੋਂ ਬਾਅਦ ਨਹੀਂ ਪਤਾ ਕੀ ਹੋਇਆ।
ਤੁਸੀਂ ਬੇਹੋਸ਼ ਹੋ ਗਏ ਹੈਂ?
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ?
ਟਾਈਮ ਤਾਂ ਪਤਾ ਨਹੀਂ, ਹੁਣ ਤੋਂ ਅੱਧੇ ਪੌਣੇ ਘੰਟੇ ਪਹਿਲੇ।
ਤੁਸੀਂ ਕਿੰਨੇ ਜਾਣੇ ਸੀ?
ਤਿੰਨ।
ਕੌਣ ਕੌਣ ਸੀ?
ਮੈਂ, ਮੇਰੀ ਛੋਟੀ ਭੈਣ ਤੇ ਨਾਨੀ ਸੀਗੇ।
ਕੀ ਨਾਮ ਆ ਉਹਨਾਂ ਦਾ?
ਸਵਰਨ ਕੌਰ ਹੈ ਨਾਨੀ ਦਾ, ਛੋਟੀ ਭੈਣ ਦਾ ਖੁਸ਼ਪ੍ਰੀਤ ਕੌਰ ਹੈ।
ਸਿਸਟਰ ਦਾ?
ਦੇ ਵਾਸੀ ਨੇ ਤੇ ਗੁਰੂਨਗਰ ਤੋਂ ਆਪਣੇ ਨਾਨੀ ਦੇ ਨਾਲ ਗਿਲਕੋ ਵੈਲੀ ਨੂੰ ਜਾ ਰਹੇ ਸੀ। ਗਿਲਕੋ ਵੈਲੀ ਜਾ ਰਹੇ ਸੀ ਤੇ ਐਂਬੂਲੈਂਸ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ 132 ਕੇਵੀ ਦੇ ਕੋਲ।
ਕਿੰਨੇ ਜਾਣੇ ਸੀਗੇ ਇਹ?
ਇਹ ਦੋ ਜਣੇ ਤਾਂ ਕੁੜੀਆਂ ਸੀ, ਇੱਕ ਛੋਟੀ ਗੁੜੀਆ ਸੀ, ਇੱਕ ਇਹਦੀ ਨਾਨੀ ਸੀ।